ਜਿਹੜੀ AKALIDAL ਵੱਲੋਂ ਜਿਹੜੀ ਯਾਤਰਾ ਕੱਢੀ ਜਾ ਰਹੀ ਆ, ਅਸੀਂ ਇਹ ਸਮਝਦੇ ਹਾਂ ਕਿ ਇਹ ਯਾਤਰਾ, ਕਿਉਂਕਿ ਲੰਮਾ ਸਮਾਂ ਜਿਹੜਾ ਰਾਜ ਭਾਗ ਇਹਨਾਂ ਨੇ ਕੀਤਾ ਹੈ ਸਰਕਾਰ ਨੇ, ਉਹ ਸਮੇਂ ਸਾਰਾ ਵਰਗ ਲਗਭਗ ਮਜ਼ਦੂਰ, ਕਿਸਾਨ, ਮਿਹਨਤੀ ਲੋਕ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ, ਉਹਦਾ ਖਮਿਆਜਾ ਜਿਹੜਾ ਇਹਨਾਂ ਨੂੰ ਭੁਗਤਣਾ ਪਿਆ। ਇਹਨਾਂ ਦੇ ਸਮੇਂ ਵਿੱਚ ਜਿਹੜਾ ਆ ਨਸ਼ਿਆਂ ਦਾ ਜ਼ਿਆਦਾ ਪ੍ਰਫੁੱਲ ਹੋਇਆ ਕੰਮ, ਕਿ ਘਰ ਘਰ ਜਾਂ ਮਤਲਬ ਬਹੁਤ ਗਿਣਤੀ ਜਿਹੜੀ ਨਸ਼ਿਆਂ ਦੀ, ਭਾਵੇਂ ਉਹ ਹੁਣ ਵੀ ਉੱਦਾਂ ਹੀ ਚੱਲਣ ਡਿਆ, ਪਰ ਉਹ ਇਹਨਾਂ ਦੀ ਸਰਕਾਰ ਸਮੇਂ ਜਿਹੜਾ ਆ ਉਹ ਇਸ ਚੀਜ਼ ਦਾ ਕੰਮ ਵਧਿਆ ਫੁੱਲਿਆ। ਹੁਣ ਇਹ ਭਾਵੇਂ ਯਾਤਰਾ ਕਰਦੇ ਰਹਿਣ, ਪਰ ਉਹ ਲੋਕ ਜਿਹੜੇ ਆ ਉਹਨਾਂ ਤੋਂ ਉਹ ਅੱਕ ਚੁੱਕੇ ਆ, ਥੱਕ ਚੁੱਕੇ ਆ। ਸੋ ਇਸ ਕਰਕੇ ਇਹਨਾਂ ਦਾ ਕੋਈ ਬਹੁਤਾ ਹੋਣ ਵਾਲਾ ਮਸਲਾ ਕੋਈ ਇਹਨਾਂ ਦਾ ਹੱਲ ਹੋਣਾ ਨਹੀਂ ਹੈ।
ਜੋ ਕਿ ਸਾਡੇ PUNJAB ਦੇ ਵਿੱਚ ਇੱਕ ਨਵੀਂ ਯਾਤਰਾ ਸ਼ੁਰੂ ਕਰ ਰਹੀ ਹੈ ਅਕਾਲੀ ਸਰਕਾਰ, PUNJAB ਬਚਾਓ। ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹਾਂਗੇ, ਜੋ ਕਿ ਪਹਿਲਾਂ ਇਹਨਾਂ ਦੀ 25 ਸਾਲ ਸਰਕਾਰ ਰਹੀ ਆ, ਇਹ ਤਾਂ ਨਾਰਾ ਉਹਦੇ ਤੋਂ ਹੀ ਅਸੀਂ ਮਾਰ ਰਹੇ ਹਾਂ, ਸਾਡਾ PUNJAB ਬਚਾਓ, PUNJAB ਬਚਾਓ, ਜਵਾਨ ਬਚਾਓ, PUNJAB ਦੇ ਕਿਸਾਨ ਬਚਾਓ। ਤੇ ਅੱਜ ਤੱਕ ਇਸ ਚੀਜ਼ ਦਾ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਯਾਤਰਾ ਜੀ ਸਦਕੇ ਸ਼ੁਰੂ ਕਰਨ, ਪਰ ਅੱਜ ਕੱਲ੍ਹ ਲੋਕ ਜਿਹੜੇ ਬਹੁਤ ਜਾਗਰਤ ਹੋ ਚੁੱਕੇ ਆ। ਇਹ ਨਾਰਾ ਬਹੁਤ ਪੁਰਾਣਾ ਹੋ ਗਿਆ ਵਾ PUNJAB ਬਚਾਓ ਦੇ ਵਿੱਚ।
ਇਹ ਜੋ ਉਪਰਾਲਾ AKALIDAL ਨੇ ਸ਼ੁਰੂ ਹੁਣ ਕੀਤਾ, ਸ਼ਾਇਦ ਅੱਜ ਤੋਂ ਬਹੁਤ ਚਿਰ ਪਹਿਲਾਂ ਸ਼ੁਰੂ ਕਰਨ ਦੀ ਲੋੜ ਸੀ, ਕਿਉਂਕਿ ਅੱਜ ਤੋਂ ਜਦੋਂ ਇਹਨਾਂ ਦੀ 10 ਸਾਲ ਰੈਗੂਲਰ ਸਰਕਾਰ ਰਹੀ ਆ, 10 ਸਾਲ ਤੋਂ ਪਹਿਲਾਂ ਵੀ ਸਰਕਾਰ ਇਹਨਾਂ ਦੀ ਕਾਫੀ ਟਾਈਮ ਰਹੀ ਆ, ਕੋਈ 25-30 ਸਾਲ ਇਹਨਾਂ ਨੇ ਰਾਜ ਕੀਤਾ, ਉਦੋਂ ਵੀ PUNJAB ਬਚਾਓ ਦੀ ਬੜੀ ਲੋੜ ਸੀ। ਉਦੋਂ ਵੀ ਲੋਕ ਤਰਾਹ ਤਰਾਹ ਕਰਨ ਡਏ ਸੀ, ਸਾਡੇ PUNJAB ਨੂੰ ਬਚਾਓ, ਸਾਡੇ ਧੀਆਂ ਪੁੱਤਾਂ ਨੂੰ ਬਚਾਓ, ਜੋ ਨਸ਼ੇ ਦੀ ਭੇਟ ਚੜ੍ਹ ਰਹੇ ਆ, ਬੇਰੁਜ਼ਗਾਰੀ ਦੀ ਭੇਟ ਚੜ੍ਹ ਰਹੇ ਆ। ਉਦੋਂ ਵੀ PUNJAB ਨੂੰ ਇਹੋ ਜਿਹੇ ਮੁੱਦਿਆਂ 'ਤੇ ਬੜੀ ਲੋੜ ਸੀ PUNJAB ਬਚਾਉਣ ਦੀ, ਪਰ ਸਰਕਾਰਾਂ ਨੇ ਕੁਛ ਨਹੀਂ ਕੀਤਾ। ਇਹਨਾਂ ਦੇ ਰਾਜ ਵਿੱਚ ਹੀ ਕਿੱਡੇ ਵੱਡੇ ਵੱਡੇ ਕਾਂਡ ਹੋ ਗਏ। ਦੇਖੋ, ਗੁਰੂ ਮਹਾਰਾਜ ਦੀਆਂ ਬੇਅਦਬੀਆਂ, ਅਸੀਂ ਨਹੀਂ ਕਹਿੰਦੇ ਇਹਨਾਂ ਨੇ ਕਰਵਾਈਆਂ ਜਾਂ ਕਿਸ ਨੇ ਕਰਵਾਈਆਂ, ਪਰ ਇਹਨਾਂ ਦੇ ਰਾਜ ਦੇ ਵਿੱਚ ਹੋਈਆਂ।
ਕਿ ਜਿਹੜਾ ਸ਼੍ਰੋਮਣੀ ਦਲ ਸਰਕਾਰ ਨੇ ਕਹਿ ਰਹੇ ਨੇ ਕਿ PUNJAB ਬਚਾਓ, ਇਹਨਾਂ ਦੀ 25 ਸਾਲ ਸਰਕਾਰ ਰਹੀ ਹੈ, ਉਦੋਂ ਕਿਉਂ ਨਹੀਂ PUNJAB ਬਚਾਇਆ ਗਿਆ? ਉਦੋਂ ਨਹੀਂ ਕਿਉਂ ਨਹੀਂ ਤੁਸੀਂ ਨਸ਼ੇ ਨੂੰ ਰੋਕ ਕੀਤੀ ਗਈ? ਉਦੋਂ ਤੁਸੀਂ ਕਿਉਂ ਨਹੀਂ ਆਪਣਾ ਜਿਹੜੇ ਮਾੜੇ ਅਨਸਰ ਗੁੰਡਾਗਰਦੀ ਫੈਲਾ ਰਹੇ ਆ ਉਹਨਾਂ ਨੂੰ ਕਿਉਂ ਨਹੀਂ ਨੱਥ ਪਾਈ ਗਈ? ਹੁਣ ਇਸ ਵੇਲੇ ਤੁਸੀਂ ਕਹਿ ਰਹੇ ਹੋ ਕਿ PUNJAB ਬਚਾਓ। PUNJAB ਨੂੰ ਡੋਬਣ ਦਾ ਮੇਨ ਮੁੱਦਾ ਹੀ AKALIDAL ਪਾਰਟੀ ਦਾ ਹੈ। ਸ਼੍ਰੋਮਣੀ ਦਲ ਕਮੇਟੀ ਨੇ PUNJAB ਨੂੰ ਤਬਾਹ ਕਰ ਦਿੱਤਾ। ਇਹ ਹੁਣ ਕਹਿ ਰਹੇ ਆ ਕਿ PUNJAB ਬਚਾਓ। PUNJAB ਕਿਹੜੇ ਬੇਸ ਤੇ ਬਚਾਉਣਗੇ? ਸਾਨੂੰ ਕੋਈ ਇੱਕ ਮੁੱਦਾ ਦੱਸਣ ਕਿ PUNJAB ਕਿਹੜੇ ਬੇਸ ਤੇ ਬਚਾਉਣਗੇ।
AKALIDAL ਵੱਲੋਂ ਇੱਕ Punjab ਬਚਾਓ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਮੈਂ ਨਿਰਮਲ ਸਿੰਘ ਸ਼ੇਰਪੁਰ ਸਿੱਧਾ, ਪੇਂਡੂ ਮਜ਼ਦੂਰ ਦੇ ਸੂਬਾ ਆਗੂ। ਜਿਹੜੀ AKALIDAL ਵੱਲੋਂ ਜਿਹੜੀ ਯਾਤਰਾ ਕੱਢੀ ਜਾ ਰਹੀ ਆ, ਅਸੀਂ ਇਹ ਸਮਝਦੇ ਹਾਂ ਕਿ ਇਹ ਯਾਤਰਾ, ਕਿਉਂਕਿ ਲੰਮਾ ਸਮਾਂ ਜਿਹੜਾ ਰਾਜ ਭਾਗ ਇਹਨਾਂ ਨੇ ਕੀਤਾ ਇਸ ਸਰਕਾਰ ਨੇ, ਉਹ ਸਮੇਂ ਸਾਰਾ ਵਰਗ ਲਗਭਗ ਮਜ਼ਦੂਰ, ਕਿਸਾਨ, ਮਿਹਨਤੀ ਲੋਕ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ, ਉਹਦਾ ਖਮਿਆਜਾ ਜਿਹੜਾ ਇਹਨਾਂ ਨੂੰ ਭੁਗਤਣਾ ਪਿਆ। ਉਹ ਇਹਨਾਂ ਦੇ ਸਮੇਂ ਵਿੱਚ ਜਿਹੜਾ ਆ ਨਸ਼ਿਆਂ ਦਾ ਜ਼ਿਆਦਾ ਪ੍ਰਫੁੱਲ ਹੋਇਆ ਕੰਮ ਕਿ ਘਰ ਘਰ ਜਾਂ ਮਤਲਬ ਬਹੁਤ ਗਿਣਤੀ ਜਿਹੜੀ ਨਸ਼ਿਆਂ ਦੀ, ਭਾਵੇਂ ਉਹ ਹੁਣ ਵੀ ਉੱਦਾਂ ਹੀ ਚੱਲਣ ਡਿਆ, ਪਰ ਉਹ ਇਹਨਾਂ ਦੀ ਸਰਕਾਰ ਸਮੇਂ ਜਿਹੜਾ ਆ ਉਹ ਇਸ ਚੀਜ਼ ਦਾ ਕੰਮ ਵਧਿਆ ਫੁੱਲਿਆ। ਸੋ ਇਸ ਕਰਕੇ ਇਹ ਜਦੋਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਉਹਨਾਂ ਸਮਿਆਂ ਦੇ ਵਿੱਚ ਵੀ ਕਿ ਮਜ਼ਦੂਰਾਂ ਦੀਆਂ ਮੰਗਾਂ 'ਤੇ ਕੋਈ ਉਹਨਾਂ ਨੂੰ ਰਿਹਾਇਸ਼ੀ ਪਲਾਟਾਂ ਦਾ ਮਾਮਲਾ, ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਦਾ ਮਾਮਲਾ, ਸੋ ਉਹ ਸਾਰੇ ਮਾਮਲਿਆਂ 'ਤੇ ਕੋਈ ਇਹਨਾਂ ਅਣਗੌਲਿਆ ਕੀਤਾ। ਸੋ ਇਸ ਕਰਕੇ ਇੱਕ ਇਹ ਵੀ ਮੰਗ ਅਸੀਂ ਉਦੋਂ ਰੱਖੀ ਸੀਗੀ ਕਿ ਘੱਟੋ ਘੱਟ ਜਿਹੜਾ 1972 ਦੇ ਵਿੱਚ ਕਾਨੂੰਨ ਬਣਿਆ ਸੀਲਿੰਗ ਐਕਟ ਦਾ, ਉਹਦੇ ਤਹਿਤ ਕਿ 17.5 ਏਕੜ ਜ਼ਮੀਨ ਜਿਹੜੀ ਆ ਉਹ ਤੋਂ ਵੱਧ ਕੋਈ ਰੱਖ ਨਹੀਂ ਸਕਦਾ। ਪਰ ਇਹਨਾਂ ਦੀਆਂ ਆਪਣੀਆਂ ਜਿੰਨੇ ਵੀ ਇਹਨਾਂ ਦੇ, ਭਾਵੇਂ ਉਹ ਬਾਦਲ ਹੋਣ, ਭਾਵੇਂ ਇਹਨਾਂ ਦੇ ਮੰਤਰੀ ਹੋਣ, ਉਹ ਸਾਰਿਆਂ ਦੀਆਂ ਹਜ਼ਾਰਾਂ ਏਕੜ, ਸੈਂਕੜੇ ਏਕੜਾਂ ਜ਼ਮੀਨਾਂ ਆ, ਉਹ ਕਾਨੂੰਨ ਨਹੀਂ ਲਾਗੂ ਕਰ ਸਕੇ। ਸੋ ਇਸ ਕਰਕੇ ਮਜ਼ਦੂਰ ਤੇ ਕਿਸਾਨ ਤੇ ਸਮੁੱਚੇ ਲੋਕਾਂ ਦੇ ਵਿਰੋਧੀ ਸਰਕਾਰ ਉਦੋਂ ਵੀ ਸਾਬਤ ਹੋਈ ਆ। ਉਹਦਾ ਕਰਕੇ ਲੋਕਾਂ ਨੇ ਜਿਹੜਾ ਇਹਨਾਂ ਨੂੰ ਸਬਕ ਸਿਖਾਇਆ। ਹੁਣ ਇਹ ਭਾਵੇਂ ਯਾਤਰਾ ਕਰਦੇ ਰਹਿਣ, ਪਰ ਉਹ ਲੋਕ ਜਿਹੜੇ ਆ ਉਹਨਾਂ ਤੋਂ ਉਹ ਅੱਕ ਚੁੱਕੇ ਆ, ਥੱਕ ਚੁੱਕੇ ਆ। ਸੋ ਇਸ ਕਰਕੇ ਇਹਨਾਂ ਦਾ ਕੋਈ ਬਹੁਤਾ ਹੋਣ ਵਾਲਾ ਮਸਲਾ ਕੋਈ ਇਹਨਾਂ ਦਾ ਹੱਲ ਹੋਣਾ ਨਹੀਂ ਹੈ। ਸੋ ਇਸ ਕਰਕੇ ਯਾਤਰਾ ਦਾ ਕੋਈ ਬਹੁਤਾ ਲੋਕਾਂ 'ਤੇ ਕੋਈ ਨਾ ਲੋਕ ਇਸ ਨੂੰ ਮਤਲਬ ਲੋਕਾਂ ਦੇ ਵਿੱਚ ਇਹ ਚਰਚਾ ਵੀ ਹੈ ਨਹੀਂ ਇਸ ਤਰ੍ਹਾਂ ਦੀ ਵੀ ਇਹਨਾਂ ਯਾਤਰਾ ਕਰਨੀ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਆਉਣ ਵਾਲੀਆਂ ਇਲੈਕਸ਼ਨਾਂ 'ਚ ਫੇਰ ਡੰਮ ਡੋਏ ਮਾਰਦੇ ਆ ਕਿ ਕਿਤੇ ਨਾ ਕਿਤੇ ਅਸੀਂ ਫੇਰ ਸੱਤਾ ਵਿੱਚ ਆ ਜਾਈਏ। ਸੱਤਾ 'ਚ ਆ ਕੇ ਜਿਹੜੀ ਪਹਿਲਾਂ ਦੇ ਤਰ੍ਹਾਂ ਦੀ ਕੰਮ ਕਰਨੇ ਆ, ਪਹਿਲਾਂ ਵੀ ਲੋਕਾਂ ਨੂੰ ਕੁੱਟਿਆ ਲੁੱਟਿਆ, ਤਾਂ ਉਹ ਉਸ ਤਰ੍ਹਾਂ ਦੀ ਫਿਰ ਇਹਨਾਂ ਨੇ ਕੰਮ ਕਰਨੇ ਆ। ਸੋ ਇਸ ਕਰਕੇ ਇਹ ਕਿਸਾਨ ਅੰਦੋਲਨ ਵੇਲੇ ਵੀ ਆਪਾਂ ਦੇਖਦੇ ਹਾਂ ਕਿ ਉਦੋਂ ਵੀ ਇਹਨਾਂ ਦੇ ਬਿਆਨ ਲਗਭਗ ਇਸ ਤਰ੍ਹਾਂ ਦੇ ਸੀਗੇ ਜੀ, ਇਹ ਜਿਹੜੇ ਕਿਸਾਨ ਗੁੰਮਰਾਹ ਹੋਏ ਹੋਏ ਆ, ਇਹ ਜਿਹੜੇ ਕਾਨੂੰਨ ਬਿਲਕੁਲ ਜਿਹੜੇ ਆ ਉਹ ਹੱਕ 'ਚ ਇਹਨਾਂ ਦੇ ਜਿਹੜੇ ਖੇਤੀ ਕਾਲੇ ਕਾਨੂੰਨ ਬਣਾਏ। ਪਰ ਮੁੜ ਕੇ ਫਿਰ ਜਦੋਂ ਲੋਕਾਂ ਦਾ ਉਹ ਰੋਸ ਵਧਿਆ, ਉਦੋਂ ਇਹਨਾਂ ਨੇ ਬਿਆਨ ਬਦਲੇ। ਸੋ ਇਹ ਸਮੇਂ-ਸਮੇਂ ਪਾ ਕੇ ਆਪਣੀ ਗੱਲ ਨੂੰ ਬਦਲਦੇ ਰਹਿੰਦੇ ਆ। ਸੋ ਇਹਨਾਂ ਨੂੰ ਬਹੁਤਾ ਕੋਈ ਇਹਦਾ ਸੀਰੀਅਸ ਲੈਣ ਵਾਲੀ ਕੋਈ ਗੱਲ ਹੈ ਨਹੀਂ।
ਸ਼੍ਰੋਮਣੀ AKALIDAL ਵੱਲੋਂ Punjab ਯਾਤਰਾ ਸ਼ੁਰੂ ਕੀਤੀ ਗਈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ ਸੂਬਾ ਪ੍ਰਧਾਨ।
ਜੋ ਕਿ ਸਾਡੇ PUNJAB ਦੇ ਵਿੱਚ ਇੱਕ ਨਵੀਂ ਯਾਤਰਾ ਸ਼ੁਰੂ ਕਰ ਰਹੀ ਹੈ ਅਕਾਲੀ ਸਰਕਾਰ, PUNJAB ਬਚਾਓ। ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹਾਂਗੇ, ਜੋ ਕਿ ਪਹਿਲਾਂ ਇਹਨਾਂ ਦੀ 25 ਸਾਲ ਸਰਕਾਰ ਰਹੀ ਆ, ਇਹ ਤਾਂ ਨਾਰਾ ਉਸੇ ਤੋਂ ਉਹਦੇ ਤੋਂ ਹੀ ਅਸੀਂ ਮਾਰ ਰਹੇ ਹਾਂ, ਸਾਡਾ PUNJAB ਬਚਾਓ, PUNJAB ਬਚਾਓ, ਜਵਾਨ ਬਚਾਓ, PUNJAB ਦੇ ਕਿਸਾਨ ਬਚਾਓ। ਅਤੇ ਅੱਜ ਤੱਕ ਇਸ ਚੀਜ਼ ਦਾ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਯਾਤਰਾ ਜੀ ਸਦਕੇ ਸ਼ੁਰੂ ਕਰਨ, ਪਰ ਅੱਜ ਕੱਲ੍ਹ ਲੋਕ ਜਿਹੜੇ ਬਹੁਤ ਜਾਗਰਤ ਹੋ ਚੁੱਕੇ ਆ। ਇਹ ਨਾਅਰਾ ਬਹੁਤ ਪੁਰਾਣਾ ਹੋ ਗਿਆ ਵਾ PUNJAB ਬਚਾਓ ਦੇ ਵਿੱਚ, ਅਤੇ ਅਸੀਂ ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ, ਠੀਕ ਆ ਜੀ, ਕਰਨ ਯਾਤਰਾ ਜੀ ਸਦਕੇ ਜ਼ਰੂਰ, ਪਰ ਸਾਡੇ ਜਿਹੜੇ PUNJAB ਦੇ ਲੋਕ ਆ ਬਹੁਤ ਹੀ ਜਾਗਰਤ ਹੋ ਚੁੱਕੇ ਆ। ਹਾਂਜੀ,
ਤੇ ਇਹਦੇ ਵਿੱਚ ਜਿਹੜਾ ਫਾਇਦਾ AKALIDAL ਨੂੰ ਹੋਊਗਾ ਜਾਂ ਬਾਦਲ ਪਰਿਵਾਰ ਨੂੰ ਹੋਊਗਾ?
ਦੇਖੋ ਜੀ, ਇਹਦੇ ਵਿੱਚ ਬਾਦਲ ਪਰਿਵਾਰ ਨੂੰ ਹੋਵੇ ਜਾਂ ਅਕਾਲੀ ਪਰਿਵਾਰ ਨੂੰ ਹੋਵੇ, ਲੇਕਿਨ ਸਰਕਾਰ ਤਾਂ ਤੁਹਾਡੀ BJP ਦੀ ਆ ਨਾ, ਮੋਦੀ ਸਰਕਾਰ ਦੀ ਆ। ਜੇ ਹੁਣ ਸਾਡੇ ਲੋਕ PUNJAB ਦੇ ਜਾਗਰਤ ਹੋਣਗੇ ਤੇ ਇਹਦੇ ਵਿੱਚ ਹੁੰਗਾਰਾ ਨਾ ਹੀ ਦੇਣ ਤਾਂ ਵਧੀਆ ਗੱਲ ਆ, ਕਿਉਂ ਇਹ ਜਿਹੜਾ ਅੱਗੇ PUNJAB ਦੇ ਵਿੱਚ ਸਰਕਾਰ ਬਹੁਤ ਰਹਿ ਚੁੱਕੀ ਆ ਤੇ ਸਾਡੀ ਔਰ ਜਵਾਨੀ ਔਰ ਨਸ਼ੇ 'ਤੇ ਕੋਈ ਇਸ ਸਰਕਾਰ ਦਾ ਕੰਟਰੋਲ ਨਹੀਂ ਹੋਇਆ ਅੱਜ ਤੱਕ। ਉਹੀ ਕੰਡੇ ਅੱਜ ਤੱਕ ਖਿਲਰੇ ਜਿਹੜੇ ਗਾਂਹ ਸਾਡੇ ਕੋਲ ਇਕੱਠੇ ਨਹੀਂ ਹੋਏ ਸਾਡੇ PUNJAB ਕੋਲੋਂ।
AKALIDAL ਨੇ PUNJAB ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਪਹਿਲਾਂ ਤਾਂ ਸਾਧ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਉਪਰਾਲਾ AKALIDAL ਨੇ ਸ਼ੁਰੂ ਹੁਣ ਕੀਤਾ, ਸ਼ਾਇਦ ਅੱਜ ਤੋਂ ਬਹੁਤ ਚਿਰ ਪਹਿਲਾਂ ਸ਼ੁਰੂ ਕਰਨ ਦੀ ਲੋੜ ਸੀ, ਕਿਉਂਕਿ ਅੱਜ ਤੋਂ ਜਦੋਂ ਇਹਨਾਂ ਦੀ 10 ਸਾਲ ਰੈਗੂਲਰ ਸਰਕਾਰ ਰਹੀ ਆ, 10 ਸਾਲ ਤੋਂ ਪਹਿਲਾਂ ਵੀ ਸਰਕਾਰ ਇਹਨਾਂ ਦੀ ਕਾਫੀ ਟਾਈਮ ਰਹੀ ਆ, ਕੋਈ 25-30 ਸਾਲ ਇਹਨਾਂ ਨੇ ਰਾਜ ਕੀਤਾ। ਉਦੋਂ ਵੀ PUNJAB ਬਚਾਓ ਦੀ ਬੜੀ ਲੋੜ ਸੀ, ਜਿਹਨੂੰ ਕਹਿ ਲਓ ਕਿ ਉਦੋਂ ਵੀ ਲੋਕ ਤਰਾਹ ਤਰਾਹ ਕਰਨ ਡਏ ਸੀ, ਸਾਡੇ PUNJAB ਨੂੰ ਬਚਾਓ, ਸਾਡੇ ਧੀਆਂ ਪੁੱਤਾਂ ਨੂੰ ਬਚਾਓ, ਜੋ ਨਸ਼ੇ ਦੀ ਭੇਟ ਚੜ੍ਹ ਰਹੇ ਆ, ਬੇਰੁਜ਼ਗਾਰੀ ਦੀ ਭੇਟ ਚੜ੍ਹ ਰਹੇ ਆ। ਉਦੋਂ ਵੀ PUNJAB ਨੂੰ ਇਹੋ ਜਿਹੇ ਮੁੱਦਿਆਂ 'ਤੇ ਬੜੀ ਲੋੜ ਸੀ PUNJAB ਬਚਾਉਣ ਦੀ, ਪਰ ਸਰਕਾਰਾਂ ਨੇ ਕੁਛ ਨਹੀਂ ਕੀਤਾ। ਇਹਨਾਂ ਦੇ ਰਾਜ ਵਿੱਚ ਹੀ ਕਿੱਡੇ ਵੱਡੇ ਵੱਡੇ ਕਾਂਡ ਹੋ ਗਏ। ਦੇਖੋ, ਗੁਰੂ ਮਹਾਰਾਜ ਦੀਆਂ ਬੇਅਦਬੀਆਂ, ਅਸੀਂ ਨਹੀਂ ਕਹਿੰਦੇ ਇਹਨਾਂ ਨੇ ਕਰਵਾਈਆਂ ਜਾਂ ਕਿਸ ਨੇ ਕਰਵਾਈਆਂ, ਅਸੀਂ ਨਹੀਂ ਜਾਣਦੇ ਕਿਸ ਨੇ ਕਰਵਾਈਆਂ, ਪਰ ਇਹਨਾਂ ਦੇ ਰਾਜ ਦੇ ਵਿੱਚ ਹੋਈਆਂ। ਉਦੋਂ ਵੀ ਤਾਂ ਇਹ ਕਾਂਡ ਦੇਖੋ ਕਿੱਡੇ ਅੱਖੋਂ ਪਰੋਖੇ ਕਰਨ ਵਾਲੇ ਆ। ਹੁਣ ਅੱਜ ਇਹ ਜਦੋਂ ਓਪੋਜਿਟ ਸਰਕਾਰ ਆਈ ਆ, ਹੁਣ ਇਹ ਕਹਿ ਰਹੇ ਆ ਜ਼ੋਰ ਦੇ ਕੇ PUNJAB ਬਚਾਉਣਾ, PUNJAB ਬਚਾਉਣਾ, ਅਤੇ ਉਦੋਂ ਇਹ ਕਿੱਥੇ ਗਏ ਪਏ ਸੀ? ਉਦੋਂ ਵੀ ਤਾਂ PUNJAB ਬਚਾਇਆ ਜਾ ਸਕਦਾ ਸੀ। ਕਿੱਡੇ PUNJAB ਦੇ ਸੰਵੇਦਨਸ਼ੀਲ ਮੁੱਦੇ ਆ, ਕਈ ਮੁੱਦੇ ਆ ਜਿਨ੍ਹਾਂ 'ਤੇ ਇਹ ਉਦੋਂ ਡਟ ਕੇ ਖੜ੍ਹ ਕੇ ਪਹਿਰਾ ਦੇ ਕੇ PUNJAB ਦਾ ਭਲਾ ਕਰ ਸਕਦੇ ਸੀ। ਇਹ ਲੋਕੀ ਭਲੀ ਭਾਂਤੀ ਜਾਣੂ ਆ ਜੀ। ਅੱਜ ਲੋਕੀ ਬੁੱਧੀਜੀਵੀ ਹੋ ਚੁੱਕੇ ਆ, ਲੋਕਾਂ ਨੂੰ ਪਤਾ ਵਾ PUNJAB ਦਿਆਂ ਨੂੰ ਵੀ ਕੀ ਸਾਡੇ ਹੱਕ ਆ। ਉਦੋਂ ਇਹਨਾਂ ਨੇ ਕੋਈ ਐਡੀ ਵੱਡੇ ਪੱਧਰ 'ਤੇ ਤਾਂ ਹੈਲਪ ਕੀਤੀ ਨਹੀਂ। ਉਦੋਂ ਦੇਖੋ ਆ ਬੰਦੀ ਸਿੰਘਾਂ ਦਾ ਮੁੱਦਾ ਕਿੰਨੇ ਚਿਰ ਤੋਂ ਲਟਕ ਰਿਹਾ।
ਬੰਦੀ ਸਿੰਘ ਵਿਚਾਰੇ ਭਾਰਤੀ ਕਾਨੂੰਨ ਅਨੁਸਾਰ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ। ਕਿੱਡਾ ਧੱਕਾ ਇਹਨਾਂ ਲੋਕਾਂ ਨਾਲ ਹੋ ਰਿਹਾ, ਸਾਡੇ ਲੋਕਾਂ ਨਾਲ ਹੋ ਰਿਹਾ, ਸਾਡੇ ਵੀਰਾਂ ਨਾਲ ਹੋ ਰਿਹਾ। ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਅਤੇ ਸਰਕਾਰਾਂ ਉਦੋਂ ਰਾਜ ਕਰ ਰਹੀਆਂ ਸੀ, ਇਹ ਉਦੋਂ ਉਹਨਾਂ ਨੂੰ ਹੱਕ ਦਵਾ ਸਕਦੀਆਂ ਸੀ, ਜੇ ਸਟੈਂਡ ਲੈਂਦੀਆਂ, ਖੜ੍ਹਦੀਆਂ, ਸਭ ਕੁਛ ਹੋ ਸਕਦਾ ਸੀ। ਅੱਜ ਜਦੋਂ ਆਪੋਜੀਟ ਸਰਕਾਰਾਂ ਵਾ, ਇੱਕ ਦੂਜੇ 'ਤੇ ਚਿੱਕੜ ਸਿੱਟੀ ਜਾ ਰਹੇ ਆ ਜੀ, ਬਸ ਦੇਖੋ ਦੇਖੀ। ਹੁਣ ਇਹਨਾਂ ਨੂੰ Punjab ਬਚਾਉਣ ਦਾ ਚੇਤਾ ਆਇਆ, ਉਦੋਂ ਵੀ Punjab ਬਚਾਇਆ ਜਾ ਸਕਦਾ ਸੀ। ਲੋਕ ਤਰਾਹ ਤਰਾਹ ਕਰ ਰਹੇ ਸੀ, ਸਾਡੇ Punjab ਨੂੰ ਬਚਾਓ। ਪਰ ਹੁਣ ਇਹ ਐਵੇਂ ਪੋਲੀਟਿਕਸ ਕੀਤੀ ਜਾ ਰਹੀ ਆ, ਇਹਦੀ ਅਸੀਂ ਨਹੀਂ ਸਮਝਦੇ ਕੋਈ ਐਡੀ ਜ਼ਿਆਦਾ ਲੋੜ ਆ ਜਾਂ ਕਰਨ ਦੀ ਕੋਈ ਜ਼ਰੂਰਤ ਆ। ਲੋਕ ਬੜੇ ਸਿਆਣੇ ਹੋ ਚੁੱਕੇ ਆ ਜੀ, ਬੁੱਧੀਜੀਵ ਹੋ ਚੁੱਕੇ ਆ, ਲੋਕਾਂ ਨੂੰ ਪਤਾ ਸਾਡਾ ਭਲਾ ਬੁਰਾ ਕੀ ਆ। ਮੈਂ ਜ਼ਿਆਦਾ ਕੁਛ ਤਾਂ ਨਹੀਂ ਹੁਣ ਇਸ ਬਾਰੇ ਕਹਿਣਾ ਚਾਹੁੰਦਾ ਹੈਗਾ। ਬਾਕੀ ਉਪਰਾਲਾ ਮਾੜਾ ਨਹੀਂ ਗਾ, ਕਰੋ, ਜਦੋਂ ਜਾਗ ਗਿਆ ਉਦੋਂ ਹੀ ਸਵੇਰਾ ਕਰੋ, ਜੋ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
AKALIDAL ਵੱਲੋਂ ਇੱਕ Punjab ਬਚਾਓ ਯਾਤਰਾ ਸ਼ੁਰੂ ਕੀਤੀ ਗਈ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਰਿੰਦਰਜੀਤ ਸਿੰਘ ਬਾਊ, ਆਮ ਨਾਗਰਿਕ ਹੋਣ ਦੇ ਵਜੋਂ ਕਹਿ ਰਿਹਾ ਹਾਂ ਕਿ ਜਿਹੜਾ ਸ਼੍ਰੋਮਣੀ ਦਲ ਸਰਕਾਰ ਨੇ ਕਹਿ ਰਹੇ ਨੇ ਕਿ Punjab ਬਚਾਓ, ਇਹਨਾਂ ਦੀ 25 ਸਾਲ ਸਰਕਾਰ ਰਹੀ ਹੈ, ਉਦੋਂ ਕਿਉਂ ਨਹੀਂ Punjab ਬਚਾਇਆ ਗਿਆ? ਉਦੋਂ ਨਹੀਂ ਕਿਉਂ ਨਹੀਂ ਤੁਸੀਂ ਨਸ਼ੇ ਨੂੰ ਰੋਕ ਕੀਤੀ ਗਈ? ਉਦੋਂ ਤੁਸੀਂ ਕਿਉਂ ਨਹੀਂ ਆਪਣਾ ਜਿਹੜੇ ਮਾੜੇ ਅਨਸਰ ਗੁੰਡਾਗਰਦੀ ਫੈਲਾ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਨੱਥ ਪਾਈ ਗਈ? ਹੁਣ ਇਸ ਵੇਲੇ ਤੁਸੀਂ ਕਹਿ ਰਹੇ ਹੋ ਕਿ Punjab ਬਚਾਓ। Punjab ਨੂੰ ਡੋਬਣ ਦਾ ਮੇਨ ਮੁੱਦਾ ਹੀ AKALIDAL ਪਾਰਟੀ ਦਾ ਹੈ। ਇਸ ਬਾਰੇ ਹੋਰ ਅਸੀਂ ਤੁਹਾਨੂੰ ਕੀ ਦੱਸਿਆ, ਸਾਰੇ ਲੋਕ ਆਮ ਜਾਣਦੇ ਹਨ ਕਿ ਸ਼੍ਰੋਮਣੀ ਦਲ ਕਮੇਟੀ ਨੇ Punjab ਨੂੰ ਤਬਾਹ ਕਰ ਦਿੱਤਾ। ਇਹ ਹੁਣ ਕਹਿ ਰਹੇ ਆ ਕਿ Punjab ਬਚਾਓ। Punjab ਕਿਹੜੇ ਬੇਸ ਤੇ ਬਚਾਉਣਗੇ? ਸਾਨੂੰ ਕੋਈ ਇੱਕ ਮੁੱਦਾ ਦੱਸਣ ਕਿ Punjab ਕਿਹੜੇ ਬੇਸ ਤੇ ਬਚਾਉਣਗੇ। ਨਸ਼ੇ ਤੇ ਜਵਾਨੀ ਸਾਰੀ ਬਾਹਰ ਜਾ ਰਹੀ ਹੈ, ਨਸ਼ਿਆਂ 'ਚ ਡੁੱਬ ਰਹੀ ਹੈ, ਗੁੰਡਾਗਰਦੀ ਲਿਮਟ ਤੋਂ ਜ਼ਿਆਦਾ ਹੋ ਗਈ ਹੈ। ਹਰ ਸਰਕਾਰ ਆਉਂਦੀ ਹੈ, ਕੋਈ ਵੋਟਾਂ ਤੇ ਮੰਗਦਾ ਹੈ, ਕੋਈ ਕਦਾਂ ਨੌਕਰੀਆਂ ਤੇ, ਕਦਾਂ ਕਹਿੰਦਾ ਸਾਨੂੰ ਅੱਗੇ ਲਿਆਓ, ਸਾਨੂੰ ਅੱਗੇ ਲਿਆਓ। ਜਦੋਂ ਜਨਤਾ ਲਿਆ ਕੇ ਤੁਹਾਨੂੰ ਕੁਰਸੀਆਂ ਤੇ ਬਹਾ ਦਿੰਦੀ ਹੈ ਤਾਂ ਤੁਸੀਂ ਸਾਰੇ ਪਿਛਲੇ ਵਾਅਦੇ ਕੀਤੇ ਹੋਏ ਸਭ ਭੁੱਲ ਜਾਂਦੇ ਨੇ। ਹੁਣ ਸ਼੍ਰੋਮਣੀ ਦਲ ਕਮੇਟੀ ਕਹਿ ਰਹੀ ਹੈ ਕਿ ਤੁਸੀਂ ਸਾਡੇ ਨਾਲ ਜੁੜੋ, ਸਾਨੂੰ ਕੁਰਸੀਆਂ ਤੇ ਬਹਾਓ। ਕਿ ਕੁਰਸੀਆਂ ਤੇ ਜਨਤਾ ਨੇ 25 ਸਾਲ ਇਹਨਾਂ ਨੂੰ ਮੌਕਾ ਦਿੱਤਾ ਹੈ, ਉਦੋਂ ਕੀ ਕੀਤਾ? ਸਾਨੂੰ ਕੋਈ ਵੀ ਗਿਣਾ ਦਿਓ ਕਿ ਹਾਂ ਵੀ Punjab ਨੂੰ ਤੁਸੀਂ ਕਿਸ ਬੰਨੇ ਖੁਸ਼ਹਾਲ ਕੀਤਾ। ਇਹਨਾਂ ਨੇ ਲੁੱਟਿਆ ਸੁੱਟਿਆ ਹੈ Punjab ਨੂੰ, ਬਸ ਹੋਰ ਕੁਝ ਨਹੀਂ ਕੀਤਾ। ਇਹ ਤਾਂ ਬਸ ਇੱਕ ਵੋਟਾਂ ਮੰਗਣ ਦਾ, ਲੋਕਾਂ ਨੂੰ ਆਪਣੇ ਨਾਲ ਜੋੜਨ ਦਾ ਇੱਕ ਢਕੌਂਸਲਾ ਹੈ, ਹੋਰ ਕੁਝ ਨਹੀਂ ਹੈਗਾ।